ਕੇਂਦਰ ਸਰਕਾਰ ਹੈ, ਉਹਨਾਂ ਨੇ ਸੂਬਾ ਸਰਕਾਰ ਦੀ ਟਿਕਾ ਕੇ ਝਾੜ ਝੰਬ ਕੀਤੀ ਹੈ। ਉਸ ਇੱਕ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਇੱਕ ਜਿਵੇਂ ਪ੍ਰੋਜੈਕਟ ਨੇ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਚਲਾਏ ਜਾ ਰਹੇ ਨੇ, ਉਹਨੂੰ ਲੈ ਕੇ ਬੜਾ ਮਸਲਾ ਆਪਸ ਦੇ ਵਿੱਚ ਭਖਿਆ ਹੈਗਾ ਕਿ ਪੰਜਾਬ ਸਰਕਾਰ ਜਿਹੜੀ ਜ਼ਮੀਨਾਂ ਐਕਵਾਇਰ ਕੀਤੀਆਂ ਹੋਈਆਂ ਨੇ, ਜਿਹੜੀ ਕੇਂਦਰ ਸਰਕਾਰ ਜਿਹੜਾ ਪ੍ਰੋਜੈਕਟ ਚੱਲ ਰਿਹਾ ਹੈਗਾ, ਜਿਹੜਾ ਜੰਮੂ ਹੈਗਾ, ਜੰਮੂ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਦਿੱਲੀ, ਹਰਿਆਣਾ ਦੇ ਵਿੱਚ ਉਹ ਕਹਿੰਦੇ ਨੇ ਕਿ ਪ੍ਰੋਜੈਕਟ ਅਗਲੇ 6 ਮਹੀਨੇ ਤੱਕ ਪੂਰਾ ਹੋ ਜਾਏਗਾ, ਪਰ ਪੰਜਾਬ ਸਰਕਾਰ ਜਿਹੜੀ ਹੈਗੀ ਉਹ ਇਸ ਮਸਲੇ ਤੇ ਗੰਭੀਰ ਬਿਲਕੁਲ ਨਹੀਂ ਹੈਗੀ। ਜਿਹੜੇ ਲੋਕ ਉਹਨਾਂ ਨੇ ਜਿਹੜੀ ਇੱਕ ਰੋਡ ਕੱਢਣੀ ਹੈ, ਸੜਕ ਕੱਢਣੀ ਹੈ, ਉਹਦੇ ਕਬਜ਼ੇ ਅਜੇ ਤੱਕ ਕੇਂਦਰ ਸਰਕਾਰ ਨੂੰ ਨਹੀਂ ਮਿਲੇ। ਉਸ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਹਰਭਜਨ ਈਟੀਓ, ਪ੍ਰਮੁੱਖ ਸਕੱਤਰ ਵੀਕੇ ਸਿੰਘ ਤੇ ਹੋਰ ਵੀ ਜਿਹੜੇ ਪ੍ਰਮੁੱਖ ਅਧਿਕਾਰੀ ਸੀ ਉਹ ਵੀ ਸ਼ਾਮਿਲ ਸਨ। ਉਹਨਾਂ ਨੇ ਟਿਕਾ ਕੇ ਝਾੜ ਝੰਬ ਕੀਤੀ। ਪੂਰੀ ਖਬਰ ਕੀ ਹੈਗੀ ਹੈ ਸੰਦੀਪ?
ਜੀ, ਇਹ ਬੜੀ ਮਹੱਤਵਪੂਰਨ ਗੱਲ ਇਸ ਕਰਕੇ ਹੈ ਕਿਉਂਕਿ ਪਹਿਲਾਂ ਹੀ ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਦੇ ਨਾਲ ਕਈ ਤਰ੍ਹਾਂ ਦੇ ਅੜਿੱਕੇ ਨੇ ਔਰ ਫੰਡ ਦੱਸੇ ਜਾ ਰਹੇ ਨੇ ਕਿ 10,000 ਕਰੋੜ ਰੁਪਏ ਦੇ ਨੇੜੇ ਪੁੱਜ ਗਏ ਆ ਜਿਹੜੇ ਰੁਕੇ ਹੋਏ ਆ, ਜਿਹੜੇ ਪੈਂਡਿੰਗ ਪਏ ਆ, ਜਿਸ ਦੇ ਵਿੱਚ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਹੈ ਉਹ ਵੀ ਉਸੇ ਤਰ੍ਹਾਂ ਪਿਆ ਹੈ, NHM ਦਾ ਫੰਡ ਪਿਆ ਹੈ ਔਰ ਸਕੂਲ ਨੂੰ ਲੈ ਕੇ ਜਿਹੜੇ ਅਡਾਪਟ ਕੀਤੇ ਜਾਂਦੇ ਨੇ ਫੰਡ ਇੱਕ ਆਉਂਦਾ ਉਸ ਨੂੰ ਲੈ ਕੇ ਵੀ ਇੱਕ MOU sign ਹੋਣਾ ਸੀ, ਉਹ ਨਹੀਂ ਹੋ ਪਾਇਆ, ਉਸ ਦੇ ਕਰਕੇ ਪਿਆ। ਹੁਣ ਇੱਕ ਨਵਾਂ ਰੇੜਕਾ ਸਾਹਮਣੇ ਆ ਗਿਆ। ਹੁਣ ਜਿਹੜੀ ਮੀਟਿੰਗ ਹੋਈ ਹੈ ਪੂਰੀ ਵਿਸਥਾਰ ਨਾਲ ਖਬਰ ਕੀ ਹੈ ਦੱਸ ਦਿੰਦੇ ਹਾਂ। ਪੰਜਾਬੀ ਟ੍ਰਿਬਿਊਨ ਦੇ ਬਿਲਕੁਲ ਪ੍ਰਮੁੱਖਤਾ ਦੇ ਨਾਲ ਪਹਿਲੇ ਪੰਨੇ ਤੇ ਸਭ ਤੋਂ ਉੱਪਰ ਖਬਰ ਛਾਪੀ ਗਈ ਹੈ, ਜਿਹੜੀ ਕਿ ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਦੀ ਹੈ। ਕੇਂਦਰ ਵੱਲੋਂ ਪੰਜਾਬ ਦੇ ਨਵੇਂ ਸੜਕੀ ਪ੍ਰੋਜੈਕਟ ਰੋਕਣ ਦੀ ਚੇਤਾਵਨੀ, ਗਡਕਰੀ ਵੱਲੋਂ ਮੀਟਿੰਗ 'ਚ ਸੂਬਾ ਸਰਕਾਰ ਦੀ ਝਾੜ ਝੰਬ, ਇਹ ਸੁਰਖੀ ਛਪੀ ਹੈ। ਔਰ ਪੰਜਾਬ ਸਰਕਾਰ ਨੇ ਪੁਰਾਣੇ ਪ੍ਰੋਜੈਕਟਾਂ ਦੇ ਅੜਿੱਕੇ ਦੂਰ ਕਰਨ ਲਈ 2 ਮਹੀਨੇ ਦੀ ਮੁਹਲਤ ਮੰਗ ਲਈ ਹੈ, ਕਿਉਂਕਿ ਮੰਤਰੀ ਸਾਹਿਬ ਉੱਥੇ ਖਬਰ ਦੇ ਮੁਤਾਬਕ ਕਿ ਗੁੱਸੇ ਦੇ ਵਿੱਚ ਸੀ, ਉਹ ਕਹਿ ਰਹੇ ਸੀ ਇਸ ਮਸਲੇ ਨੂੰ ਲੈ ਕੇ ਕਿ ਤੁਸੀਂ ਹਾਲੇ ਤੱਕ ਐਕਵਾਇਰ ਕੀਤੀਆਂ ਜ਼ਮੀਨਾਂ ਦੇ ਕਬਜ਼ੇ ਕਿਉਂ ਨਹੀਂ ਛੁਡਵਾ ਪਾ ਰਹੇ, ਕਿਉਂਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ ਕਿ ਇਸ ਦਾ ਪਹਿਲੀ ਗੱਲ ਪੂਰਾ ਮੁੱਲ ਨਹੀਂ ਮਿਲ ਰਿਹਾ ਔਰ ਕਈ ਥਾਵਾਂ ਤੇ ਅਪੀਲਾਂ ਵੀ ਇਹ ਆਈਆਂ ਕਿ ਵੱਡੇ ਵੱਡੇ ਪ੍ਰੋਜੈਕਟਾਂ ਨੂੰ ਲੈ ਕੇ ਆਪਣੀਆਂ ਜ਼ਮੀਨਾਂ ਤੁਸੀਂ ਨਾ ਦਿਓ ਕਿਸਾਨੋ, ਚਾਹੇ ਅੱਜ ਤੁਹਾਡਾ ਰੇਟ ਵੱਧ ਮਿਲ ਰਿਹਾ, ਕੱਲ੍ਹ ਨੂੰ ਇਹ ਬੜੇ ਪਛਤਾਓਗੇ ਤੁਸੀਂ, ਕਿਉਂਕਿ ਇਹ ਸਾਰਾ ਕੁਛ ਹੈ ਜਿਹੜਾ ਕਾਰਪੋਰੇਟ ਸੈਕਟਰ ਦੇ ਲਈ ਹੋ ਰਿਹਾ, ਤੁਹਾਡੇ ਲਈ ਨਹੀਂ ਹੋ ਰਿਹਾ। ਹੌਲੀ ਹੌਲੀ ਕਿਸਾਨੀ ਤੁਹਾਡੇ ਕੋਲੋਂ ਖੁੱਸ ਜਾਵੇਗੀ ਅਜਿਹੀਆਂ ਗੱਲਾਂ ਦੇ ਨਾਲ। ਬੜੀਆਂ ਮੁਹਿੰਮਾਂ ਚੱਲੀਆਂ, ਹਾਲਾਂਕਿ ਜਿਹੜੇ ਪਹਿਲਾਂ ਤੋਂ ਹੀ ਕਿਸਾਨਾਂ ਦੀ ਸਹਿਮਤੀ ਦੇ ਨਾਲ ਜਿਹੜੀਆਂ ਰੇਟ ਤੈਅ ਕੀਤੇ ਗਏ, ਦੇ ਦਿੱਤੇ ਗਏ, ਉਸ ਦੇ ਕਬਜ਼ੇ ਨਹੀਂ ਛੱਡੇ ਗਏ ਤੇ ਕਈ ਥਾਵਾਂ ਦੇ ਉੱਤੇ ਵੱਖੋ ਵੱਖਰੇ ਕਾਰਨ ਨੇ ਕਿ ਕਬਜ਼ੇ ਕਿਉਂ ਨਹੀਂ ਛੱਡੇ ਗਏ। ਪਰ ਜਿਹੜੀ ਕੱਲ੍ਹ ਵਾਲੀ ਮੀਟਿੰਗ ਨੂੰ ਲੈ ਕੇ ਹੁਣ ਕੀ ਹੋਇਆ ਕਿ ਕੇਂਦਰੀ ਸੜਕੀ ਆਵਾਜਾਈ ਮੰਤਰੀ Nitin Gadkari ਨੇ ਅੱਜ ਪੰਜਾਬ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਕੌਮੀ ਮਾਰਗਾਂ ਲਈ ਗ੍ਰਹਿਣ ਕੀਤੀਆਂ ਗਈਆਂ ਜ਼ਮੀਨਾਂ ਤੇ ਕਬਜ਼ੇ ਨਾ ਦਵਾਏ ਗਏ ਤਾਂ ਪੰਜਾਬ ਲਈ ਨਵੇਂ ਕੌਮੀ ਮਾਰਗਾਂ ਦੇ ਪ੍ਰੋਜੈਕਟ ਅਲਾਟ ਨਹੀਂ ਕੀਤੇ ਜਾਣਗੇ। ਬੜਾ ਵੱਡਾ ਝਟਕਾ ਹੈ ਪੰਜਾਬ ਸੂਬੇ ਦੇ ਲਈ, ਕਿਉਂਕਿ ਪਹਿਲਾਂ ਵਾਲੀ ਥਾਂ ਦੇ ਉੱਤੇ ਕਬਜ਼ੇ ਨਹੀਂ ਛੁਡਾਏ ਗਏ। ਪੰਜਾਬ ਸਰਕਾਰ ਲਈ ਇਹ ਚਿੰਤਾ ਵਾਲਾ ਸੁਨੇਹਾ ਹੈ ਕਿਉਂਕਿ ਕੇਂਦਰ ਸਰਕਾਰ ਵੱਲੋਂ ਪਹਿਲਾਂ ਦਿਹਾਤੀ ਵਿਕਾਸ ਫੰਡ ਰੋਕੇ ਜਾਣ ਕਰਕੇ ਪੇਂਡੂ ਲਿੰਕ ਸੜਕਾਂ ਦੀ ਉਸਾਰੀ ਤੇ ਮੁਰੰਮਤ ਦਾ ਕੰਮ ਠੱਪ ਪਿਆ ਹੈ। ਕੇਂਦਰੀ ਮੰਤਰੀ ਗਡਕਰੀ ਨੇ ਪੰਜਾਬ ਵਿਚਲੇ ਕੌਮੀ ਮਾਰਗਾਂ ਨੂੰ ਲੈ ਕੇ ਸਮੀਖਿਆ ਮੀਟਿੰਗ ਕੀਤੀ ਤੇ ਜਿਸ ਮੀਟਿੰਗ ਦੇ ਵਿੱਚ ਪੰਜਾਬ ਦੇ PWD minister ਨੇ ਜਿਹੜੇ ਮੰਤਰੀ harbhajan singh eto, ਮੁੱਖ ਮੰਤਰੀ ਦੇ ਪ੍ਰਮੁੱਖ ਸਕੱਤਰ VK Singh ਤੇ ਬਿਜਲੀ ਵਿਭਾਗ ਦੇ ਪ੍ਰਮੁੱਖ ਸਕੱਤਰ ਤੇਜਵੀਰ ਸਿੰਘ ਤੇ ਲੋਕ ਨਿਰਮਾਣ ਵਿਭਾਗ ਦੇ ਪ੍ਰਮੁੱਖ ਸਕੱਤਰ ਪ੍ਰਿਯੰਕ ਭਾਰਤੀ ਤੋਂ ਇਲਾਵਾ ਕੌਮੀ ਸ਼ਾਹਰਾਹ ਅਥਾਰਟੀ ਦੇ ਅਧਿਕਾਰੀ ਤੇ ਕੌਮੀ ਮਾਰਗਾਂ ਦੇ ਠੇਕੇਦਾਰ ਵੀ ਸ਼ਾਮਲ ਹੋਏ। ਚੇਤੇ ਇੱਥੇ ਵੀ ਰੱਖਣਾ ਬਣਦਾ ਹੈ ਕਿ ਕੇਂਦਰ ਸਰਕਾਰ ਨੇ ਪਹਿਲਾਂ ਹੀ ਜ਼ਮੀਨਾਂ ਦੇ ਅੜਿੱਕੇ ਕਾਰਨ 3303 ਕਰੋੜ ਰੁਪਏ ਦੇ 3 ਕੌਮੀ ਮਾਰਗਾਂ ਦੇ ਪ੍ਰੋਜੈਕਟ ਰੱਦ ਕਰ ਦਿੱਤੇ ਨੇ, ਜਦਕਿ 4942 ਕਰੋੜ ਰੁਪਏ ਦੇ ਪ੍ਰੋਜੈਕਟਾਂ ਨੂੰ ਲੈ ਕੇ ਕਾਰਵਾਈ ਪ੍ਰਕਿਰਿਆ ਅਧੀਨ ਹੈ। ਕੇਂਦਰੀ ਮੰਤਰੀ ਗਡਕਰੀ ਨੇ ਅੱਜ ਦੋ ਟੁੱਕ ਸ਼ਬਦਾਂ ਵਿੱਚ ਕਿਹਾ ਕਿ ਸਮੁੱਚੇ ਦੇਸ਼ ਵਿੱਚ ਸੜਕੀ ਨਿਰਮਾਣ ਵਿੱਚ ਕੋਈ ਅੜਿੱਕਾ ਨਹੀਂ ਹੈ। ਦਿੱਲੀ amritsar katra expressway ਦਾ ਕੰਮ ਹਰਿਆਣਾ ਵਿੱਚ ਮੁਕੰਮਲ ਹੋਣ ਦੇ ਨੇੜੇ ਹੈ। ਆਉਂਦੇ 6 ਮਹੀਨਿਆਂ ਵਿੱਚ ਹਰਿਆਣਾ ਵਿੱਚ ਇਸ ਮਾਰਗ ਦਾ ਉਦਘਾਟਨ ਹੋ ਜਾਣਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਹਾਲੇ ਇਸ ਪ੍ਰੋਜੈਕਟ ਦੇ ਕਾਫੀ ਹਿੱਸਿਆਂ ਦੀ ਜ਼ਮੀਨ ਦਾ ਕਬਜ਼ਾ ਹੀ ਨਹੀਂ ਮਿਲਿਆ, ਕੰਮ ਹੋਣਾ ਤੇ ਦੂਰ ਦੀ ਗੱਲ। ਔਰ ਲੋਕ ਨਿਰਮਾਣ ਮੰਤਰੀ ਹਰਭਜਨ ਈਟੀਓ ਨੇ ਗਡਕਰੀ ਕੋਲ ਪੰਜਾਬ ਨੂੰ ਨਵੇਂ ਸੜਕ ਪ੍ਰੋਜੈਕਟ ਦੇਣ ਦੀ ਮੰਗ ਰੱਖੀ ਹੈ, ਜਿਸ ਤੇ ਟਿੱਪਣੀ ਕਰਦਿਆਂ ਗਡਕਰੀ ਨੇ ਆਖਿਆ ਹੈ ਕਿ ਪਹਿਲਾਂ ਤੋਂ ਚੱਲ ਰਹੇ ਕੌਮੀ ਮਾਰਗਾਂ ਦੇ ਪ੍ਰੋਜੈਕਟ ਦੇ ਅੜਿੱਕੇ ਜੇ ਪੰਜਾਬ ਸਰਕਾਰ ਨੇ ਦੂਰ ਨਾ ਕੀਤੇ ਤਾਂ ਨਵਾਂ ਪ੍ਰੋਜੈਕਟ ਭੁੱਲ ਜਾਓ, ਇਹ ਤਾਂ ਫਿਰ ਸੁਪਨਾ ਬਣ ਕੇ ਰਹਿ ਸਕਦਾ ਹੈ। ਗਡਕਰੀ ਨੇ ਕਿਹਾ ਹੈ ਕਿ ਉਦੋਂ ਤੱਕ ਨਵੇਂ ਸੜਕੀ ਪ੍ਰੋਜੈਕਟ ਪੰਜਾਬ ਨੂੰ ਨਹੀਂ ਦਿੱਤੇ ਜਾਣਗੇ ਜਦ ਤੱਕ ਮੌਜੂਦਾ ਪ੍ਰੋਜੈਕਟ ਦੀਆਂ ਮੁਸ਼ਕਲਾਂ ਦੂਰ ਨਹੀਂ ਹੋ ਜਾਂਦੀਆਂ। ਪੰਜਾਬ ਸਰਕਾਰ ਨੇ ਮੀਟਿੰਗ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਹੈ ਹਵਾਲਾ ਦਿੱਤਾ ਹੈ, ਉਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਹਵਾਲਾ ਦਿੱਤਾ ਹੈ ਕਿ ਇਸ ਕਰਕੇ ਕਬਜ਼ੇ ਨਹੀਂ ਛਡਾਏ ਗਏ, ਜਿਹੜੇ ਕੀ ਹੈ ਉਹ ਸਮਾਂ ਲੱਗ ਗਿਆ। ਇਸ ਨੂੰ ਲੈ ਕੇ ਹੁਣ ਹੋਰ ਜਿਹੜੀ ਗੱਲ ਹੈ, ਜਿਹੜੀ ਅਗਲੀ ਗੱਲ ਛਪੀ ਹੈ ਇਸ ਦੇ ਵਿੱਚ,
ਇਹਦੇ ਵਿੱਚ ਸੰਦੀਪ ਇਹ ਵੀ ਹੈ ਕਿ ਉਹ ਤੁਸੀਂ ਜਿਹੜੇ ਪੁਰਾਣੇ ਪ੍ਰੋਜੈਕਟ ਨੇ ਉਹਦੇ ਵਿੱਚ ਤੁਸੀਂ ਕਲੀਅਰੈਂਸ ਨਹੀਂ ਦਿੱਤੀ ਹੈਗੀ, ਜਿਹੜੇ ਹੋਰ ਰਾਜਮਾਰਗ ਨਿਕਲ ਰਹੇ ਨੇ ਉਹਦੇ ਕਬਜ਼ੇ ਨਹੀਂ ਕੇਂਦਰ ਸਰਕਾਰ ਨੂੰ ਦਵਾਏ ਗਏ ਹੈਗੇ, ਪਰ ਤੁਸੀਂ ਨਵੇਂ ਪ੍ਰੋਜੈਕਟ ਲੈਣ ਲਈ ਕਿਸ ਮੂੰਹ ਨਾਲ ਉੱਥੇ ਜਾ ਰਹੇ ਹੋ?
ਜੀ ਜੀ ਨਵੇਂ ਪ੍ਰੋਜੈਕਟ ਮੰਗਣ ਦੇ ਲਈ ਹੋ ਸਕਦਾ harbhajan singh eto ਨੂੰ ਆਸ ਹੋਵੇ ਕਿ ਬੜੀ ਮੀਟਿੰਗ ਹੋ ਰਹੀ ਹੈ ਜੀ, ਚੰਗਾ ਮਾਹੌਲ ਹੈ, ਇੱਥੇ ਕੋਈ ਵੀ ਗੱਲ ਰੱਖੀ ਜਾ ਸਕਦੀ ਤੇ ਰੱਖਣੀ ਵੀ ਬਣਦੀ ਹੈ ਪੰਜਾਬ ਦੇ ਮੰਤਰੀਆਂ ਵੱਲੋਂ ਜਦੋਂ ਵੀ ਮੌਕਾ ਮਿਲਦਾ ਕੇਂਦਰ ਦੇ ਕਿਸੇ ਵੀ ਮੰਤਰੀ ਦੇ ਨਾਲ ਗੱਲ ਕਰਨ ਦਾ। ਪਰ ਸਵਾਲ ਇਹ ਹੈ ਕਿ ਉਹਨਾਂ ਨੇ ਵੀ ਅੱਗੋਂ ਕੋਈ ਇਹ ਤਾਂ ਹੈ ਨਹੀਂ ਕਿ ਉਹ ਆਪਦਾ ਹੋਮਵਰਕ ਨਹੀਂ ਕਰਕੇ ਆਏ, ਉਹਨਾਂ ਨੇ ਵੀ ਫਿਰ ਪੁਰਾਣਾ ਰਿਸਰਚ ਵਰਕ ਅਫਸਰਾਂ ਨੇ ਦੱਸਿਆ ਹੀ ਹੋਣਾ ਕਿ ਇੱਥੇ ਇੱਥੇ ਆਹ ਦਿੱਕਤ ਆ ਰਹੀ ਹੈ ਜੀ ਸਾਨੂੰ। ਹੁਣ ਅੱਗੇ ਕੀ ਕਹਿ ਰਹੇ ਆ ਮੰਤਰੀ, ਕਹਿੰਦੇ ਇੱਕ ਤੇ ਇਲੈਕਸ਼ਨ ਕਰਕੇ, ਦੂਜਾ ਕਿਸਾਨ ਯੂਨੀਅਨਾਂ ਵੱਲੋਂ ਮੁਆਵਜ਼ੇ ਨੂੰ ਲੈ ਕੇ ਕੀਤੀ ਜਾ ਰਹੀ ਮੰਗ ਦੀ ਗੱਲ ਰੱਖੀ ਹੈ। ਦੱਸਣਯੋਗ ਹੈ ਕਿ ਪੰਜਾਬ ਵਿੱਚ ਕਰੀਬ 52,000 ਕਰੋੜ ਰੁਪਏ ਦੇ 1500 ਕਿਲੋਮੀਟਰ ਦੇ ਕੌਮੀ ਮਾਰਗਾਂ ਦੇ ਪ੍ਰੋਜੈਕਟ ਚੱਲ ਰਹੇ ਨੇ, ਜਿਨ੍ਹਾਂ ਵਿੱਚ ਜਾਮਨਗਰ ਅੰਮ੍ਰਿਤਸਰ ਪ੍ਰੋਜੈਕਟ ਵੀ ਸ਼ਾਮਲ ਹੈ। ਗਡਕਰੀ ਨੇ ਮੀਟਿੰਗ ਵਿੱਚ ਲੁਧਿਆਣਾ ਜ਼ਿਲ੍ਹੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਦੀ ਗੱਲ ਕਰਦਿਆਂ ਕਿਹਾ ਪੰਜਾਬ ਵਿੱਚ ਰੋਜ਼ਾਨਾ 1 ਕਰੋੜ ਰੁਪਏ ਦੇ ਟੋਲ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਇਹ ਵੀ ਉਲਾਂਭਾ ਦਿੱਤਾ ਕਿ ਪੰਜਾਬ ਸਰਕਾਰ ਤਾਂ ਹੁਣ ਟੈਕਸੀਆਂ ਵਾਲਿਆਂ ਦੀ ਮਨਮਾਨੀ ਅੱਗੇ ਵੀ ਝੁਕ ਗਈ ਹੈ। ਇੱਥੇ ਇਕੱਲੀ ਗੱਲ ਪ੍ਰੋਜੈਕਟਾਂ ਦੀ ਨਹੀਂ ਸੀ, ਅਖੀਰ ਵਿੱਚ ਇਹ ਵੀ ਗੱਲ ਹੈ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਸਾਰੇ ਜਾਣਦੇ ਆ ਕਿ ਪੰਜਾਬ ਸੂਬੇ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ। ਕਈ ਸਮੇਂ ਤੋਂ ਉੱਥੋਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ ਉੱਥੇ ਏਕਾ ਕਰਕੇ ਬੈਠੀਆਂ ਨੇ, ਇਸ ਕਰਕੇ ਉਹਨੂੰ ਰੋਕਿਆ ਹੋਇਆ ਤੇ ਕਹਿੰਦੇ ਰੋਜ਼ਾਨਾ ਕਰੋੜ ਰੁਪਏ ਤੋਂ ਵੱਧ ਦਾ ਘਾਟਾ ਪੈ ਰਿਹਾ ਟੋਲ ਦਾ, ਤਾਂ ਉਸ ਨੂੰ ਲਈ ਕੌਣ ਜ਼ਿੰਮੇਵਾਰ ਹੈ? ਤੁਸੀਂ ਤਾਂ ਕਹਿੰਦੇ ਟੈਕਸੀਆਂ ਵਾਲਿਆਂ ਅੱਗੇ ਝੁਕ ਗਏ, ਹਾਲਾਂਕਿ ਉੱਥੇ ਟੈਕਸੀਆਂ ਵਾਲਿਆਂ ਨੇ ਪਹਿਲਾਂ ਕੋਈ ਪਹਿਲ ਕਦਮੀ ਨਹੀਂ ਕੀਤੀ, ਉੱਥੇ ਕਿਸਾਨ ਜਥੇਬੰਦੀਆਂ ਨੇ ਕੀਤੀ। ਇਹ ਕੀ ਤਮਾਸ਼ਾ ਹੈ ਕਿ ਸਾਲ 'ਚ ਤਿੰਨ ਤਿੰਨ ਵਾਰੀ ਟੋਲ ਵਧਾ ਦਿੱਤੇ ਜਾਣ? ਇਸੇ ਕਰਕੇ ਉੱਥੇ ਉਹਨਾਂ ਨੇ ਧਰਨਾ ਮੁਜ਼ਾਹਰਾ ਕੀਤਾ ਤੇ ਹੁਣ ਉਸ ਨੂੰ ਲੈ ਕੇ ਵੀ ਜਿਹੜੇ ਕੇਂਦਰੀ ਮੰਤਰੀ ਨੇ Nitin Gadkari, ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ ਕਿ ਉਹਨਾਂ ਨੇ ਦੇਸ਼ ਭਰ ਦੇ ਵਿੱਚ ਸੜਕਾਂ ਦੇ ਜਾਲ ਵਿਛਾਏ ਨੇ, ਜਾਂ ਫਿਰ ਉਹ ਬਾਕੀ ਬੀਜੇਪੀ ਦੀ ਲੀਡਰਸ਼ਿਪ ਨਾਲੋਂ ਥੋੜ੍ਹਾ ਜਿਹਾ ਵੱਖਰਾ ਚੱਲਦੇ ਨੇ, ਤਾਂ ਉਸ ਨੂੰ ਲੈ ਕੇ ਪੰਜਾਬ 'ਚ ਵੀ ਅਕਸਰ ਇਹ ਆਮ ਸੁਣਨ ਨੂੰ ਦੇਖਣ ਨੂੰ ਮਿਲਦਾ ਹੈ ਕਿ ਗਡਕਰੀ ਹੈ ਜਿਹੜਾ Nitin Gadkari, ਉਹ ਬਾਕੀਆਂ ਦੇ ਮੁਕਾਬਲੇ ਠੀਕ ਲੀਡਰ ਨੇ, ਜੇ ਉਹ ਅੱਗੇ ਆਉਣ ਤੇ ਦੇਸ਼ ਹੋਰ ਤਰੱਕੀ ਕਰ ਸਕਦਾ। ਇਸ ਤਰ੍ਹਾਂ ਦੀ ਇੱਕ ਧਾਰਨਾ ਜੀ ਬਣ ਗਈ ਹੈ। ਹੁਣ ਜਦੋਂ ਉਹਨਾਂ ਨੂੰ ਅਥਾਰਟੀ ਹੋਰ ਇਸ ਤੋਂ ਵੀ ਵੱਡੀ ਮਿਲੇਗੀ, ਉਹ ਕੀ ਕਰਦੇ ਆ ਇਹ ਤੇ ਬਾਅਦ ਦੀਆਂ ਗੱਲਾਂ ਨੇ, ਪਰ ਇਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕਾਫੀ ਕੁਝ ਸੁਣਨਾ ਪੈ ਗਿਆ, ਖਾਸ ਕਰਕੇ ਜਿਹੜੇ ਪ੍ਰੋਜੈਕਟ ਨੇ ਰੁਕੇ ਹੋਏ ਨੇ, ਜ਼ਮੀਨਾਂ ਦੇ ਕਬਜ਼ੇ ਨਹੀਂ ਛੁਡਾਏ ਗਏ। ਹੁਣ ਦੋ ਗੱਲਾਂ ਨੇ, ਇੱਕ ਤੇ ਮੰਤਰੀ ਦੇ ਜਵਾਬ ਤੋਂ ਹੀ ਪਤਾ ਲੱਗ ਗਿਆ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਮੁਆਵਜ਼ੇ ਦੇ ਮੰਗ ਕਰ ਰਹੀਆਂ ਨੇ, ਇੱਕ ਤੇ ਇੱਥੇ ਉਹ ਨਹੀਂ ਵਿਰੋਧ ਝੱਲਣਾ ਚਾਹੁੰਦੇ ਪੰਜਾਬ ਸਰਕਾਰ, ਕਿ ਜਥੇਬੰਦੀਆਂ ਨੂੰ ਸਿੱਧਾ ਕੋਰੀ ਨਾ ਕਰ ਦਿੱਤੀ ਕਿ ਇਹ ਤਾਂ ਤੁਸੀਂ ਕੇਂਦਰ ਤੋਂ ਜਾ ਕੇ ਮੰਗੋ ਤਾਂ ਸਾਡੇ ਗਲ ਵਿਪਤਾ ਪੈ ਸਕਦੀ। ਇਸ ਕਰਕੇ ਇੱਧਰ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਪਲੋਸ ਕੇ ਰੱਖਣਾ ਹੈ ਤੇ ਕੇਂਦਰ ਸਰਕਾਰ ਨੂੰ ਵੀ ਕਹਿਣਾ ਹੈ ਕਿ ਇੱਧਰ ਦੇਖ ਲਓ ਜੀ, ਜਥੇਬੰਦੀਆਂ ਨਹੀਂ ਸਾਨੂੰ ਮੁਆਵਜ਼ਾ ਮੰਗ ਰਹੀਆਂ, ਇਸ ਕਰਕੇ ਕਬਜ਼ੇ ਨਹੀਂ ਛੁਡਵਾ ਪਾ ਰਹੇ ਸੀ। ਫਿਰ ਲਾਡੋਵਾਲ ਟੋਲ ਪਲਾਜ਼ੇ ਦੀ ਗੱਲ ਆ ਗਈ, ਉੱਥੇ ਤੇ ਉਹ ਮੰਤਰੀ ਇੱਥੋਂ ਤੱਕ ਕਹਿ ਗਏ ਕਿ ਤੁਸੀਂ ਟੈਕਸੀਆਂ ਵਾਲੇ ਅੱਗੇ ਝੁੱਕ ਗਏ, ਤੁਸੀਂ ਲੋਕਾਂ ਅੱਗੇ ਝੁੱਕ ਗਏ। ਤੇ ਸਰਕਾਰਾਂ ਦਾ ਫਿਰ ਲੋਕ ਜਦੋਂ ਝੁਕਾਉਣ ਤੇ ਆਉਣ ਤੇ ਝੁਕਣਾ ਹੀ ਪੈਂਦਾ। ਤੇ ਪੰਜਾਬ ਦਾ ਤੇ ਇਤਿਹਾਸ ਰਿਹਾ ਹੈ ਕਿ ਜਦੋਂ ਜਦੋਂ ਵੀ ਸੱਤਾ ਨੇ ਕੋਈ ਅਜਿਹੇ ਫੈਸਲੇ ਲਏ ਆ ਜਿਹੜੇ ਲੋਕਾਂ ਨੂੰ ਪਸੰਦ ਨਹੀਂ, ਤੇ ਫਿਰ ਉਸ ਨੂੰ ਲੈ ਕੇ ਲੋਕ ਜਦੋਂ ਇਕੱਠੇ ਹੁੰਦੇ ਆ ਤੇ ਫਿਰ ਸਰਕਾਰ ਚਾਹੇ ਕੇਂਦਰ ਦੀ ਹੋਵੇ ਜਾਂ ਸੂਬੇ ਦੀ ਹੋਵੇ, ਉਸ ਨੂੰ ਝੁਕਣਾ ਹੀ ਪੈਂਦਾ। ਇਸੇ ਕਰਕੇ ਕੇਂਦਰ ਸਰਕਾਰ ਦੀ ਕਹਿੰਦੇ ਕਾਫੀ ਲਾਪਾ ਹੋ ਗਈ, ਝਾੜ ਝੰਬ ਹੋ ਗਈ ਇਸ ਮਸਲੇ ਨੂੰ ਲੈ ਕੇ। ਇੱਕ ਤਾਂ ਵੀ ਕਹਿੰਦੇ ਕਬਜ਼ੇ ਛੁਡਾਓ।
ਜੀ।